ਸੋਚਿਆ ਹਰ ਕੁਛ, ਤੁਹਾਨੂੰ ਪਤਾ ਪਰਮਾਤਮਾ ਦੇ ਨਿਗਾਹ ਸਵਾਲੀ ਨਾਲ ਹੁੰਦਾ। ਸੋਚਿਆ ਬੜਾ ਕੁਛ ਸੀ ਕਿ ਸ਼ਾਇਦ ਅੱਜ ਮਾਂ ਪਿਓ ਹੁੰਦਾ ਤੇ ਉਹ ਇਸ ਹਾਲਾਤ 'ਚ ਨਾ ਰਹਿਣ ਦਿੰਦੇ। ਹੋ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਓ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ। ਤੇ ਅੱਜ ਹੀ ਮੈਨੂੰ ਚੇਤਾ ਕਿ ਮੇਰੀ ਮਾਂ ਦਾ ਮੈਨੂੰ ਉਹ ਦਿਨ ਚੇਤਾ ਸੀ ਕਿ ਮੇਰੀ ਮਾਂ ਜਿਸ ਦਿਨ ਐਕਸਪਾਇਰ ਹੋਈ, ਮੈਨੂੰ ਉਸ ਦਿਨ ਲਾਸਟ ਇੱਕੋ ਮੁਲਾਕਾਤ ਸੀ ਕਿ ਮੇਰੇ ਬੇਟੇ ਨੂੰ ਮਿਲਾਓ। ਮੈਂ ਮਿਲਿਆ, ਮੈਨੂੰ ਕਹਿੰਦੇ ਕਿ ਜਾਗਰਣ ਨਹੀਂ ਛੱਡਣੇ, ਮੇਲੇ ਨਹੀਂ ਛੱਡਣੇ, ਗਾਉਣਾ ਨਹੀਂ ਛੱਡਣਾ, ਚਾਹੇ ਤੈਨੂੰ ਲਈ ਜਿੰਨੀ ਮਰਜ਼ੀ ਮੁਸੀਬਤ ਆਵੇ, ਕੁਛ ਹੀ ਆਵੇ, ਲੋਕਾਂ ਦੇ ਪੈਰੀ ਪੈਣ ਤੱਕ ਜਾਈਂ, ਪਰ ਗਾਉਣਾ ਨਹੀਂ ਛੱਡਣਾ। ਜੇ ਮੈਂ ਬਚ ਗਈ, ਘਰਾਂ ਦੇ ਕੰਮ ਕਾਰ ਕਰਕੇ ਤੈਨੂੰ ਇੱਕ ਚੰਗੇ ਲੈਵਲ 'ਤੇ, ਚੰਗੀ ਸਟੇਜ 'ਤੇ ਖੜ੍ਹਾ ਕਰ ਦਾਂਗੇ।
ਕਿੰਨੇ ਸਾਲ ਹੋ ਗਏ ਮਾਤਾ ਨੂੰ ਗੁਜ਼ਰੇ?
ਮਾਤਾ ਨੂੰ ਤੇਰਾਂ ਸਾਲ ਹੋ ਗਏ ਜੀ।
ਤੇਰਾਂ ਸਾਲ ਹੋ ਗਏ ਮਾਤਾ ਨੂੰ ਗੁਜ਼ਰੇ। ਅਕਸਰ ਘਰ ਦੇ ਵਿੱਚ ਤਸਵੀਰਾਂ ਲਾਈਆਂ ਜਾਂਦੀਆਂ ਯਾਦਗਾਰ ਵਾਸਤੇ ਇੱਕ, ਤੁਸੀਂ ਘਰ ਦੇ ਵਿੱਚ ਕੋਈ ਤਸਵੀਰ ਵੀ ਨਹੀਂ ਲਗਾਈ?
ਮੈਂ ਤਸਵੀਰ ਤਾਂ ਨਹੀਂ ਲਗਾਈ ਭਾਜੀ, ਕਿਉਂਕਿ ਮੈਂ ਆਪਣੀ ਮਾਂ ਨਾਲ ਹਜੇ ਨਜ਼ਰਾਂ ਨਹੀਂ ਮਿਲਾ ਸਕਦਾ। ਮਾਂ ਤੇਰੀਆਂ ਉਡੀਕਾਂ ਦਾਤੀਏ, ਹੋ ਤੇਰੀਆਂ ਉਡੀਕਾਂ ਦਾਤੀਏ, ਹੋ ਤੇਰੀਆਂ ਉਡੀਕਾਂ ਦਾਤੀਏ, ਤੇਰੀਆਂ ਉਡੀਕਾਂ ਦਾਤੀਏ।
ਤੋਂ ਕਿਹਾ ਜਾਂਦਾ ਹੈ ਕਿ ਰੱਬ ਨੇ ਹਰ ਇੱਕ ਇਨਸਾਨ ਦੇ ਅੰਦਰ ਇੱਕ ਅਜਿਹਾ ਪੁਰਜਾ ਫਿੱਟ ਕੀਤਾ ਹੁੰਦਾ ਹੈ, ਬਸ ਉਸ ਨੂੰ ਤਰਾਸ਼ਣ ਦੀ ਲੋੜ ਹੁੰਦੀ ਹੈ। ਸੋ ਇੱਕ ਐਸਾ ਅੰਮ੍ਰਿਤਸਰ ਦਾ ਗੁਮਨਾਮ ਗਾਇਕ ਜਿਹਨੂੰ ਅੱਜ ਮਿਲਾਵਾਂਗੇ, ਖਾਸ ਕਰਕੇ ਬਾਰਾਂ ਸਾਲ ਤੋਂ ਗਾਇਕੀ ਕਰਦਾ ਹੈ ਤੇ ਆਪਣੀ ਮਾਂ ਦਾ ਸੁਪਨਾ ਪੂਰਾ ਕਰਨ ਦੇ ਵਿਚਾਰ ਰੱਖ ਰਿਹਾ। ਗੱਲ ਕਰ ਰਿਹਾ ਅੰਮ੍ਰਿਤਸਰ ਦੇ ਰਹਿਣ ਵਾਲੇ ਵਿਜੇ ਮੱਟੂ ਦੀ, ਜੋ ਘਰ ਦੇ ਹਾਲਾਤ ਇੱਕ ਵਾਰ ਪਹਿਲੇ ਤੁਹਾਨੂੰ ਦਿਖਾਵਾਂਗੇ। ਸੋ ਇਹ ਇੱਕ ਕਮਰਾ ਆ ਜਿੱਥੇ ਕਿਰਾਏ ਤੇ ਰਹਿੰਦਾ ਆ, ਤਿੰਨ ਭਰਾ ਨੇ। ਮਾਪਿਓ ਦਾ ਜਿਹੜਾ ਸਾਇਆ ਸੀਗਾ ਉਹ ਅੱਜ ਤੋਂ ਕਈ ਸਾਲ ਪਹਿਲਾਂ ਉੱਠ ਚੁੱਕਿਆ ਸੀਗਾ, ਜਿੱਥੇ ਇਹ ਤਿੰਨ ਭਰਾ ਰਹਿ ਕੇ ਗੁਜ਼ਾਰਾ ਕਰਦੇ ਨੇ, ਮਜ਼ਦੂਰੀ ਕਰਦੇ ਨੇ। ਪਰ ਅੱਜ ਕਹਿ ਲਈਏ ਕਿ ਘਰ ਦੇ ਹਾਲਾਤ ਤਰਸਨਯੋਗ ਨੇ, ਬਦ ਤੋਂ ਬੱਤਰ ਹਾਲਾਤ ਨੇ। ਅਤੇ ਵਿਜੇ ਮੱਟੂ ਦਾ ਇਹ ਸੁਪਨਾ ਹੈ ਕਿ ਮੈਂ ਇੱਕ ਦਿਨ ਚੰਗਾ ਗਾਇਕ ਬਣਾ, ਮਾਂ ਦਾ ਸੁਪਨਾ ਪੂਰਾ ਕਰਾਂ। ਗੱਲਬਾਤ ਕਰਦੇ ਹਾਂ, ਮੇਰੇ ਨਾਲ ਵਿਜੇ ਮੱਟੂ ਮੌਜੂਦ ਆ। ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਕਿੱਦਾਂ ਪਤਾ ਲੱਗਾ ਕਿ ਮੈਨੂੰ ਗਾਇਕੀ ਦੇ ਵਿੱਚ ਅੱਜ ਇੱਦਾਂ ਰੁਲਣਾ ਪਏਗਾ ਜੀ? ਕਿਉਂਕਿ ਇੱਕ ਕਹਿ ਲਈਏ ਕਿ ਇੰਜਨ ਦੇ ਅੰਦਰ ਇੱਕ ਅਜਿਹੀ ਚੀਜ਼ ਹੁੰਦੀ ਹੈ, ਸੋ ਤੁਸੀਂ ਇੰਜਨ ਹੋ, ਤੁਸੀਂ ਮਸ਼ੀਨਰੀ ਵਾਂਗੂ ਚੱਲਦੇ ਪਏ ਹੋ। ਤੁਹਾਡਾ ਗਲਾ ਜਿਹੜਾ ਤੁਸੀਂ ਉਹ ਤਰਾਸ਼ਿਆ, ਉਸ ਨੂੰ ਬੈਠ ਕੇ ਲੱਭਿਆ ਕਿ ਮੈਂ ਕਿਸ ਲੈਵਲ ਤੱਕ ਗਾਣਾ ਹੈ। ਸੋ ਉਸ ਨੂੰ ਲੈ ਕੇ ਅੱਜ ਕਿੱਥੇ ਬੈਠੇ ਹੋ ਤੁਸੀਂ? ਹਾਲਾਤ ਦੇਖੇ ਬੜੇ ਬਦ ਤੋਂ ਬੱਦਰ ਨੇ, ਕੀ ਸੋਚਿਆ ਸੀ?
ਸੋਚਿਆ ਹਰ ਕੁਛ, ਤੁਹਾਨੂੰ ਪਤਾ ਪਰਮਾਤਮਾ ਦੇ ਨਿਗਾਹ ਸਵਾਲੀ ਨਾਲ ਹੁੰਦਾ। ਸੋਚਿਆ ਬੜਾ ਕੁਛ ਸੀ ਕਿ ਸ਼ਾਇਦ ਅੱਜ ਮਾਂ ਪਿਓ ਹੁੰਦਾ ਤੇ ਉਹ ਇਸ ਹਾਲਾਤ 'ਚ ਨਾ ਰਹਿਣ ਦਿੰਦੇ ਤੇ ਅੱਜ ਗਾਇਕੀ ਵੀ ਬੁਲੰਦ ਹੋਣੀ ਸੀ, ਤੇ ਅੱਜ ਉਹ ਨਹੀਂ ਹੈਗੇ ਤੇ ਗਾਇਕੀ ਵੀ ਉੱਥੇ ਰੁਕ ਗਈ, ਗਰੀਬੀ ਦੇ ਹਾਲਾਤ ਦੇ ਵਿੱਚ ਹੀ ਹੈ। ਤੇ ਗਰੀਬੀ ਹੁਣ ਕੋਸ਼ਿਸ਼ ਹੈ ਕਿ ਗਰੀਬੀ ਦੂਰ ਹੋਵੇ। ਮੇਰਾ ਸ਼ੌਂਕ ਹੈ ਜਿਹੜਾ ਮੇਰੀ ਮਾਂ ਦਾ ਸ਼ੌਂਕ ਹੈ ਗਾਇਕੀ ਦਾ, ਕਿ ਮੇਰਾ ਪੁੱਤਰ ਸਟੇਜਾਂ 'ਤੇ ਖੜ੍ਹ ਕੇ ਜਗਰਾਤੇ ਕਰੇ, ਮੇਲੇ ਕਰੇ, ਤੇ ਬਸ ਉਹੀ ਹੈ ਕਿ ਹੁਣ ਉਹ ਸ਼ੌਂਕ ਪੂਰਾ ਹੋ ਜੇ ਮਾਂ ਦਾ, ਤੇ ਫਿਰ ਬੜੇ ਅਰਮਾਨ ਨਾਲ ਸਭ ਕੁਝ ਠੀਕ ਹੈ।
ਅੱਛਾ, ਮੈਂ ਚਾਹੁੰਦਾ ਪਹਿਲਾਂ ਪੰਜਾਬੀਆਂ ਨੂੰ ਤੁਹਾਡੀ ਆਵਾਜ਼ ਸੁਣਾਈ ਜਾਵੇ, ਕੁਛ ਕੋਈ ਗਾਣਾ, ਕੋਈ ਗੀਤ ਜਾਂ ਕੁਛ।
ਹਾਂਜੀ। ਹੋ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਓ ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ, ਧਰਤੀ ਚੰਨ ਸਿਤਾਰੇ ਨੱਚਦੇ, ਸਾਰੇ ਭਗਤ ਪਿਆਰੇ ਨੱਚਦੇ, ਰਾਧਾ ਨੱਚੀ ਮੀਰਾ ਨੱਚੀ, ਸਾਰਾ ਆਲਮ ਤੱਕਦਾ, ਕ੍ਰਿਸ਼ਨਾ ਤੇਰੀ ਮੁਰਲੀ ਤੇ ਭਲਾ ਕੌਣ ਨੀ ਨੱਚਦਾ।
ਕਿੰਨੀ ਕੁ ਦੇਰ ਅ, ਆਪਣਾ ਰਿਆਜ਼ ਕਰਦੇ ਹੋ ਦਿਹਾੜੀ ਦੇ ਵਿੱਚ? ਜਿਸ ਤਰੀਕੇ ਨਾਲ ਤੁਹਾਡੀ ਬਾ ਕਮਾਲ ਆਵਾਜ਼ ਆ, ਲੱਗਦਾ ਕਿ ਸਾਰੀ ਦਿਹਾੜੀ ਇਦਾਂ ਹੀ ਅ, ਰਿਆਜ਼ ਦੇ ਵਿੱਚ ਲੰਘ ਜਾਂਦੀ ਹੋਏਗੀ?
ਰਿਆਜ਼ ਭਾਜੀ ਕੰਮ ਕਰਦਿਆਂ ਹੁੰਦਾ ਮੇਰਾ, ਜੇ ਮੈਂ ਲੇਬਰ ਦਾ ਕੰਮ ਕਰਦਾ ਪਿਆ ਤੇ ਰਾਜ ਮਿਸਤਰੀਆਂ ਨਾਲ ਉਹਨਾਂ ਨੂੰ ਗਾਣੇ, ਉਹਨਾਂ ਨੂੰ ਭਜਨ, ਉਹਨਾਂ ਨੂੰ ਕਵਾਲੀਆਂ ਸੁਣਾਤੀਆਂ, ਉਹ ਰਿਆਜ਼ ਹੋ ਗਿਆ। ਘਰ ਆਇਆ ਮੈਂ ਰੋਟੀ ਪਾਣੀ ਬਣਾ ਰਿਹਾ ਵਾਂ, ਆਪਣੇ ਘਰ ਆਪਣੇ ਕਮਰੇ 'ਚ ਗੁਣਗੁਣਾ ਕੀਤਾ, ਬਸ ਉਹੀ ਰਿਆਜ਼ ਹੈ ਮੇਰਾ।
ਆਵਾਜ਼ ਤੋਂ ਇਦਾਂ ਲੱਗਦਾ ਪਤਾ ਨਹੀਂ ਕਿੰਨੇ ਕੁ ਮਹਿੰਗੇ ਉਸਤਾਦਾਂ ਕੋਲੋਂ ਸਿੱਖਦੇ ਪਏ ਹਾਂ ਅਸੀਂ।
ਨਹੀਂ ਜੀ, ਇਹ ਗੋਡ ਗਿਫਟ ਹੈ ਮਾਤਾ ਰਾਣੀ ਦਾ, ਇਹ ਕਿਰਪਾ ਹੈ ਉਹਦੀ ਕਿ ਜਿਹਨੇ ਮੇਰੇ ਗਲੇ ਦੇ ਵਿੱਚ ਮਾਂ ਸਰਸਵਤੀ ਬੈ- ਬਿਰਾਜਮਾਨ ਹੈ।
ਸੁਪਨਾ ਕੀ ਸੀਗਾ ਆਖਰ ਸਿੰਗਿੰਗ ਨੂੰ ਲੈ ਕੇ, ਕੀ ਸੁਪਨੇ ਦੇਖੇ ਸੀਗੇ?
ਸੁਪਨਾ ਮੇਰਾ ਕੁਛ ਵੀ ਨਹੀਂ ਸੀ ਜੀ। ਮੇਰਾ ਸੁਪਨਾ ਹੁੰਦਾ ਤੇ ਮੈਂ ਹੁਣ ਇਸ ਲਾਈਨ ਦੇ ਵਿੱਚ, ਮੈਨੂੰ ਪਤਾ ਕਿ ਮੇਰਾ ਸੁਪਨਾ ਹੁੰਦਾ ਤੇ ਪੂਰਾ ਹੀ ਨਹੀਂ ਹੋਣਾ। ਇਹ ਸੁਪਨਾ ਮੇਰੀ ਮਾਂ ਨੇ ਸਾਚਿਆ। ਮੇਰੀ ਮਾਂ ਨੇ ਕਿਹਾ ਸੀ ਕਿ ਪੁੱਤਰ ਜਾਗਰਣ ਨਹੀਂ ਛੱਡਣੇ, ਮੇਲੇ ਨਹੀਂ ਛੱਡਣੇ, punjabi ਗਾਣੇ ਨਹੀਂ ਛੱਡਣੇ, punjabi ਆਪਣੀ ਮਾਂ ਬੋਲੀ ਨੂੰ ਯਾਦ ਰੱਖਣਾ ਹੈ, punjabi ਗਾਣੇ ਗਾਇਆ ਕਰ, ਭੇਟਾਂ ਗਾਇਆ ਕਰ, ਜਾਗਰਣ ਕਰਿਆ ਕਰ। ਮੈਨੂੰ ਅੱਜ ਵੀ ਚੇਤਾ ਹੈ, ਮੈਂ ਫਿਰ ਉਹ ਜਦੋਂ ਗੱਲ ਚੇਤੇ ਕਰਦਾ ਮੇਰਾ ਮਨ ਭਰ ਆਉਂਦਾ, ਗ- ਬੋਲਿਆ ਨਹੀਂ ਜਾਂਦਾ ਕਿ ਮੇਰੇ ਉਸਤਾਦ ਜੀ ਜਨਾਬ ਗਗਨ ਮਰਜ਼ੀ ਦਾ ਜਾਗਰਣ ਸੀ, ਮੈਂ ਬੈਕ ਸਿੰਗਿੰਗ ਕਰਦਾ ਉਹਨਾਂ ਦੇ ਨਾਲ ਤੇ ਆਪਾਂ ਸੰਸਕਾਰ ਕਰਕੇ ਮੈਂ ਆਪਣੀ ਮਾਂ ਦਾ ਸ਼ਮਸ਼ਾਨ ਘਾਟ ਦੇ ਵਿੱਚ ਤੇ ਰਾਤ ਨੂੰ ਜਾਗਰਣ ਤੇ ਉਹਨਾਂ ਦੇ ਮਗਰ ਪਰਫੋਰਮੈਂਸ ਕਰ ਰਿਹਾ ਸਾਂ।
ਅੱਛਾ, ਅੱਛਾ।
ਤੇ ਅੱਜ ਹੀ ਮੈਨੂੰ ਚੇਤਾ ਕਿ ਮੇਰੀ ਮਾਂ ਦਾ ਮੈਨੂੰ ਉਹ ਦਿਨ ਚੇਤਾ ਸੀ ਕਿ ਮੇਰੀ ਮਾਂ ਜਿਸ ਦਿਨ ਐਕਸਪਾਇਰ ਹੋਈ, ਮੈਨੂੰ ਉਸ ਦਿਨ ਲਾਸਟ ਇੱਕੋ ਮੁਲਾਕਾਤ ਸੀ ਕਿ ਮੇਰੇ ਬੇਟੇ ਨੂੰ ਮਿਲਾਓ, ਮੈਂ ਮਿਲਿਆ। ਮੈਨੂੰ ਕਹਿੰਦੇ ਕਿ ਜਾਗਰਣ ਨਹੀਂ ਛੱਡਣੇ, ਮੇਲੇ ਨਹੀਂ ਛੱਡਣੇ, ਗਾਉਣਾ ਨਹੀਂ ਛੱਡਣਾ, ਚਾਹੇ ਤੈਨੂੰ ਲਈ ਜਿੰਨੀ ਮਰਜ਼ੀ ਮੁਸੀਬਤ ਆਵੇ, ਕੁਛ ਹੀ ਆਵੇ, ਲੋਕਾਂ ਦੇ ਪੈਰੀਂ ਪੈਣ ਤੱਕ ਜਾਈਂ, ਪਰ ਗਾਉਣਾ ਨਹੀਂ ਛੱਡਣਾ। ਜੇ ਮੈਂ ਬਚ ਗਈ, ਘਰਾਂ ਦੇ ਕੰਮ ਕਰ ਕਰਕੇ ਤੈਨੂੰ ਇੱਕ ਚੰਗੇ ਲੈਵਲ 'ਤੇ ਚੰਗੀ ਸਟੇਜ 'ਤੇ ਖੜ੍ਹਾ ਕਰ ਦਾਂਗੇ।
ਕਿੰਨੀ ਕੁ ਕਮੀ ਮਹਿਸੂਸ ਹੁੰਦੀ ਹੈ ਅੱਜ ਮਾਤਾ ਦੀ ਘਰ ਦੇ ਵਿੱਚ? ਅੱਜ ਉਹਨਾਂ ਦਾ ਸੁਪਨਾ ਆ, ਤੁਸੀਂ ਗਾਇਕੀ ਵੀ ਜਦੋਂ ਕਰਦੇ ਹੋ ਫਿਰ ਅ, ਕੀ ਮਹਿਸੂਸ ਕਰਦੇ ਹੋ ਉਦੋਂ ਘਰ 'ਚ?
ਘਰ 'ਚ ਇਹੀ ਮਹਿਸੂਸ ਕਰਦਾ ਹਾਂ ਕਿ ਕਿਤੇ ਅੱਜ ਜਿੰਨੀਆਂ ਵੀ ਤੁਸੀਂ ਸ਼ੀਲਡ ਅੰਦਰੋਂ ਸ਼ੋਟ ਵਗੈਰਾ ਲਏ ਆ, ਉਹ ਸਾਰਾ ਕੁਛ ਮੈਨੂੰ ਜਾਗਰਣ ਤੋਂ ਮਿਲਿਆ, ਮੈਡਲ ਤੱਕ ਗਾ- ਜਾਗਰਣ ਤੋਂ ਮਿਲਿਆ ਗਾ ਕੇ। ਅਤੇ ਅੱਜ ਉਹ ਮੈਂ ਮਹਿਸੂਸ ਇਹੀ ਕਰਦਾ ਕਿ ਅੱਜ ਮੇਰੀ ਮਾਂ ਹੁੰਦੀ ਤਾਂ ਮੈਂ ਉਹਨੂੰ ਖੁਸ਼ ਹੋ ਕੇ ਦੱਸਣਾ ਕਿ ਮਾਂ ਅੱਜ ਤੇਰਾ ਸੁਪਨਾ ਪੂਰਾ ਹੋ ਰਿਹਾ, ਮੈਨੂੰ ਲੋਕ ਪਿਆਰ ਕਰਦੇ ਨੇ, ਸਰੋਤੇ ਪਿਆਰ ਕਰਦੇ, ਇੱਥੇ ਭੇਟਾਂ ਗਾ ਕੇ ਆਉਂਦਾ, ਮਾਂ ਸ਼ੀਲਡਾਂ ਦਿੰਦੇ ਨੇ, ਮਾਂ ਨੂੰ ਘਰ ਲੈ ਕੇ ਆਉਂਦਾ ਵਾਂ।
ਕਿੰਨੇ ਸਾਲ ਹੋ ਗਏ ਮਾਤਾ ਨੂੰ ਗੁਜ਼ਰੇ?
ਮਾਤਾ ਨੂੰ ਤੇਰਾਂ ਸਾਲ ਹੋ ਗਏ ਜੀ।
ਤੇਰਾਂ ਸਾਲ ਹੋ ਗਏ ਮਾਤਾ ਨੂੰ ਗੁਜ਼ਰੇ। ਅਕਸਰ ਘਰ ਦੇ ਵਿੱਚ ਤਸਵੀਰਾਂ ਲਾਈਆਂ ਜਾਂਦੀਆਂ ਯਾਦਗਾਰ ਵਾਸਤੇ ਇੱਕ, ਤੁਸੀਂ ਘਰ ਦੇ ਵਿੱਚ ਕੋਈ ਤਸਵੀਰ ਵੀ ਨਹੀਂ ਲਗਾਈ?
ਮੈਂ ਤਸਵੀਰ ਤਾਂ ਨਹੀਂ ਲਗਾਈ ਭਾਜੀ ਕਿਉਂਕਿ ਮੈਂ ਆਪਣੀ ਮਾਂ ਨਾਲ ਹਜੇ ਨਜ਼ਰਾਂ ਨਹੀਂ ਮਿਲਾ ਸਕਦਾ। ਇਹ ਮੇਰੀ ਮਾਂ ਦਾ ਸ਼ੌਂਕ ਦਸ ਸਾਲ ਤੋਂ ਰਹਿ ਰਿਹਾ ਹੈ। ਦਸ ਸਾਲ ਹੋ ਗਏ ਮੈਨੂੰ ਇਸ ਲਾਈਨ ਦੇ ਵਿੱਚ, ਦਸ ਸਾਲ ਤੋਂ ਮੇਰਾ ਸ਼ੌਂਕ, ਮੇਰੀ ਗਰੀਬੀ, ਮੇਰੇ ਹਾਲਾਤ ਮੇਰਾ ਸਾਥ ਨਹੀਂ ਦੇ ਰਹੇ।
ਤੇ ਮੈਂ ਤਾਂ ਹੀ ਆਪਣੀ ਮਾਂ ਦੀ ਤਸਵੀਰ ਲਾਵਾਂਗਾ ਜਦੋਂ ਮੈਨੂੰ ਪਤਾ ਮੇਰੀ ਮਾਂ ਦਾ ਸ਼ੌਂਕ ਪੂਰਾ ਹੋ ਗਿਆ। ਮੈਂ ਸਟੇਜਾਂ 'ਤੇ ਜਾਗਰਣ ਕਰ ਰਿਹਾ ਵਾਂ, ਭੇਟਾਂ ਗਾ ਰਿਹਾ ਵਾਂ, ਕਵਾਲੀਆਂ ਗਾ ਰਿਹਾ ਵਾਂ, ਲੋਕਾਂ ਨੂੰ ਆਪਣੀ ਆਵਾਜ਼ ਦੇ ਨਾਲ ਸੁੰਦਰ ਸੁੰਦਰ ਭੇਟਾਂ ਸੁਣਾ ਰਿਹਾ, ਲੋਕ ਸੁਣ ਰਹੇ ਨੇ, ਪਿਆਰ ਅਦਬ ਦੇ ਨਾਲ ਸੁਣ ਰਹੇ, ਅਦਬ ਦੇ ਨਾਲ ਸੁਣਾ ਰਿਹਾ।
ਕੀ ਸੁਪਨੇ ਦੇਖੇ ਨੇ ਹੁਣ, ਕਿੱਥੋਂ ਤੱਕ ਜਾਣਾ ਚਾਹੁੰਦੇ ਹੋ? ਸਿਰਫ ਜਾਗਰਣ ਤੱਕ ਰਹਿਣਾ ਜਾਂ ਕੋਈ ਟੀਵੀ ਸ਼ੋਅ ਆਉਂਦੇ ਨੇ? ਜੇਕਰ ਸਾਡੀ ਵੀਡੀਓ ਦੇਖਣ ਤੋਂ ਬਾਅਦ ਕੋਈ ਵੱਡੇ ਵੱਡੇ ਟੀਵੀ ਸ਼ੋਜ਼ ਨੇ, ਇੰਡੀਅਨ ਆਈਡਲ ਹੋ ਗਿਆ, ਸਾਰੇ ਗਾਮਾ ਪਾ ਹੋ ਗਿਆ, ਜੇਕਰ ਉੱਥੋਂ ਮੌਕਾ ਮਿਲਦਾ ਤਾਂ ਜਾਓਗੇ?
ਜ਼ਰੂਰ ਜਾਵਾਂਗੇ ਜੀ, ਜੇ ਮਾਂ ਦਾ ਸ਼ੌਂਕ ਹੈ ਤੇ ਭਾਵੇਂ ਸੱਤ ਸਮੁੰਦਰ ਪਾਰ ਜਾਣਾ ਪਵੇ, ਫਿਰ ਤੇ ਮਾਂ ਵਾਸਤੇ ਜਾਣਾ ਪਏਗਾ ਜੀ। ਜਾਵਾਂਗੇ ਜ਼ਰੂਰ। ਬਸ ਕੋਸ਼ਿਸ਼ ਇਹ ਆ ਕਿ ਸ਼ੌਂਕ ਮਾਂ ਦਾ ਏ, ਹਿੰਮਤ ਮੇਰੀ ਹੈ। ਇਹ ਜੰਗ ਆ ਜੀ, ਨਾਲ ਮੇਰੀ ਮਾਂ ਜਨਮ ਦੇਣ ਵਾਲੀ ਹੈ, ਨਾਲ ਜਿਹੜੇ ਤੇਤੀ ਕਰੋੜ ਦੇਵੀ ਦੇਵਤਿਆਂ ਨੇ ਪੈਦਾ ਕੀਤਾ ਉਹ ਹੈ, ਉਹਦੇ ਉਹਦੇ ਸਾਰਿਆਂ ਤੋਂ ਬਗੈਰ ਕੁਛ ਨਹੀਂ ਹੈ ਜੀ।
ਅੱਜ ਘਰ ਦੇ ਹਾਲਾਤ ਕੀ ਨੇ? ਕਿ ਦੋ ਦਿਨ ਹੋ ਗਏ ਤੁਸੀਂ ਦੱਸਿਆ ਮੈਂ ਦਿਹਾੜੀਆਂ ਨਹੀਂ ਕੀਤੀਆਂ, ਗੁਰਦੁਆਰਾ ਸਾਹਿਬ ਤੋਂ ਰੋਟੀਆਂ ਖਾ ਰਿਹਾ, ਕੀ ਹਾਲਾਤ ਬਣੇ ਨੇ ਇਸ ਵਕਤ ਘਰ ਦੇ?
ਹਾਲਾਤ ਤੁਸੀਂ ਦੇਖੇ ਹੀ ਆ ਭਾਜੀ, ਕਿਉਂਕਿ ਮੇਰੇ ਖਿਆਲ ਨਾਲ ਸਵੇਰੇ ਜਿਸ ਤੱਕ ਮੈਨੂੰ ਲੱਗਦਾ ਕਿ ਮੈਂ ਕਿਰਾਇਆ ਦੇਣਾ ਵਾ ਮਕਾਨ ਦਾ, ਅਗਰ ਸਵੇਰੇ ਦਿਹਾੜੀ ਲੱਗੀ ਤਾਂ ਮੈਂ ਕਿਰਾਇਆ ਦੇਣਾ, ਨਹੀਂ ਤਾਂ ਫਿਰ ਇੱਕ ਅੱਧਾ ਦਿਨ ਮਾਲਕ ਅਗਾੜੀ ਹੋਰ ਹੱਥ ਪੈਰ ਜੋੜਾਂਗਾ ਕਿ ਭਾਜੀ ਇੱਕ ਅੱਧਾ ਦਿਨ।
ਅੱਜ ਵੀ ਫਿਰ ਗੁਰਦੁਆਰਾ ਸਾਹਿਬ ਤੋਂ ਛਕਿਆ ਪ੍ਰਸ਼ਾਦ?
ਅੱਜ ਵੀ ਛਕਿਆ, ਹੁਣ ਸ਼ਾਮ ਦਾ ਦੇਖੋ ਕਿ ਸ਼ਾਮ ਦਾ ਭਰਾ ਆ ਫੰਕਸ਼ਨ 'ਤੇ ਲੈਣ ਵਾਸਤੇ ਕਿ ਕੀਰਤਨ ਆ, ਦੋ ਢਾਈ ਸੌ ਤਿੰਨ ਸੌ ਇਹ ਦੇਗਾ, ਇਹਦੇ ਨਾਲ ਮੇਰਾ ਦੋ ਦਿਨ ਦਾ ਰਿਜ਼ਕ ਪਾਣੀ ਚੱਲੇਗਾ।
ਚਲੋ ਪਰਮਾਤਮਾ ਇੱਦਾਂ ਹੀ ਘਰ ਦੇ ਵਿੱਚ ਰੋਟੀ ਪਾਣੀ ਚਲਾਉਂਦਾ ਰਹੇ। ਕਿਹੜੇ ਸਿੰਗਰ ਨੂੰ ਦੇਖ ਕੇ ਪ੍ਰੈਕਟਿਸ ਕਰਦੇ ਹੋ ਆਪਣੀ? ਜ਼ਿਆਦਾਤਰ ਹੁੰਦਾ ਨਾ ਕਿ ਜੇਕਰ ਆਪਾਂ ਸਿੰਗਿੰਗ ਦਾ ਸ਼ੌਂਕ ਰੱਖਦੇ, ਕੋਈ ਅਜਿਹਾ ਸਿੰਗਰ ਸਾਨੂੰ ਪਸੰਦ ਹੁੰਦਾ ਜਿਹਦੀ ਆਪਾਂ ਕਾਪੀ ਕਰਦੇ ਹਾਂ।
ਮੈਂ ਕਾਪੀ ਤੇ ਨਹੀਂ ਕਰਦਾ ਕਿਸੇ ਦੀ, ਮੇਰਾ ਗੋਡ ਗਿਫਟ ਹੀ ਪਰਮਾਤਮਾ ਦਾ ਗਲਾ ਦਿੱਤਾ ਹੈ ਮਾਤਾ ਰਾਣੀ ਨੇ।
ਕਿਹੜਾ ਸਿੰਗਰ ਚੰਗਾ ਲੱਗਦਾ?
ਮੈਂ ਸਲੀਮ ਭਾਜੀ ਨੂੰ ਸੁਣਦਾ ਜਾਗਰਣ ਲਾਈਨ ਦੇ ਵਿੱਚ।
ਉਹਨਾਂ ਦਾ ਕੋਈ ਗੀਤ ਜਾਂ ਉਹਨਾਂ ਦੀ ਕੋਈ ਭਜਨ ਭੇਟ ਕੁਝ ਸੁਣਾ ਦਿਓ।
ਹਾਂਜੀ ਹਾਂਜੀ, ਮੈਂ ਉਹਨਾਂ ਦੀ ਭਜਨ ਹੈਗਾ ਇੱਕ, ਹੂੰ ਹੂੰ ਸ਼ੇਰਾਂ ਵਾਲੀਏ ਮੈਂ ਤੇਰੀਆਂ ਉਡੀਕਾਂ ਲਾ ਕੇ ਬੈਠੇ ਅਸੀਂ ਤੇਰੀਆਂ ਪ੍ਰੀਤਾਂ, ਮੈਂ ਤੇਰੀਆਂ ਉਡੀਕਾਂ ਦਾਤੀਏ, ਹੋ ਤੇਰੀਆਂ ਉਡੀਕਾਂ ਦਾਤੀਏ, ਹੋ ਤੇਰੀਆਂ ਉਡੀਕਾਂ ਦਾਤੀਏ, ਤੇਰੀਆਂ ਉਡੀਕਾਂ ਦਾਤੀਏ।
ਮੈਂ ਪੰਜਾਬੀਆਂ ਨੂੰ ਇਹ ਅਪੀਲ ਕਰੂੰਗਾ ਕਿ ਇਹੋ ਜਿਹੇ ਜਿਹੜੇ ਨਾਮੀ ਗਾਇਕ ਹੈਗੇ ਨੇ, ਇਹ ਵਿਜੇ ਮੱਟੂ ਭਰਾ ਦੀ ਬਾਂਹ ਜ਼ਰੂਰ ਫੜਿਓ। ਪੰਜਾਬੀਆਂ ਦਾ ਸਾਥ ਜਿਹੜਾ ਆ ਉਹ ਇੱਕ ਹੁੰਗਾਰਾ ਇੰਨਾ ਕੁ ਹੁੰਦਾ ਕਿ ਦਿਲ ਦੇ ਵਿੱਚ ਇੰਨੀ ਕੁ ਖੁਸ਼ੀ ਆ ਜਾਂਦੀ ਜਦੋਂ ਪਤਾ ਲੱਗਦਾ ਕਿ ਇੱਕ ਪੰਜਾਬੀ ਸਾਡੀ ਬਾਂਹ ਫੜਨ ਪਹੁੰਚਿਆ ਆ। ਤੇ ਮੈਂ ਇੱਕ ਅਰਜੀ ਲਾਊਂਗਾ ਉਹਨਾਂ ਅੱਗੇ ਜਿਹੜੇ ਨਾਮੀ ਗਾਇਕ ਨੇ, ਜਿਹੜੇ ਇੱਕ ਉੱਚੇ ਪੱਧਰ ਤੱਕ ਪਹੁੰਚ ਗਏ ਨੇ, ਪਰ ਇਹਨਾਂ ਲੋਕਾਂ ਦਾ ਸਾਥ ਜ਼ਰੂਰ ਦਿਓ। ਅੱਜ ਹਾਲਾਤ ਇਹਨਾਂ ਦੇ ਘਰ ਦੇ ਵਿਖਾਏ ਨੇ ਕਿ ਹਾਲਾਤ ਤਰਸਨਯੋਗ ਨੇ, ਪਰ ਇਹਨਾਂ ਦੇ ਘਰ ਦੇ ਹਾਲਾਤ ਇੱਕ ਵਾਰ ਤੁਸੀਂ ਦੇਖ ਕੇ ਜ਼ਰੂਰ ਇਹਨਾਂ ਤੇ ਤਰਸ ਖਾਇਓ। ਜੇਕਰ ਤੁਸੀਂ ਇਹਨਾਂ ਨੂੰ ਮੌਕਾ ਦਿਓ ਇੱਕ ਵਾਰ, ਤਾਂ ਇਹ ਵੀ ਕਿਸੇ ਚੀਜ਼ ਦੇ ਵਿੱਚ ਮੇਰੇ ਖਿਆਲ ਕਮੀ ਨਹੀਂ ਛੱਡਣਗੇ। ਪੰਜਾਬੀਓ, ਤੁਹਾਡੇ ਸਾਥ ਦੀ ਲੋੜ ਆ। ਜੇਕਰ ਕਿਸੇ ਨੇ ਕੋਈ ਪ੍ਰੋਗਰਾਮ ਵਾਸਤੇ ਬੁਲਾਉਣਾ ਹੋਵੇ, ਕਿੱਦਾਂ ਤੁਹਾਡੇ ਨਾਲ ਸੰਪਰਕ ਕਰ ਸਕਦੇ?
ਮੇਰਾ ਨੰਬਰ ਹੈ ਜੀ ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਨੜਿਨਵੇਂ ਅਠਾਸੀ ਇਕਵੰਜਾ ਛਿਹੱਤਰ ਉਨੱਤੀ, ਇਹ ਮੇਰਾ ਨੰਬਰ ਹੈ ਜੀ। ਅਗਰ ਕਿਸੇ ਨੇ ਕੋਈ ਜਾਗਰਣ ਮੇਲੇ ਵਾਸਤੇ ਮੈਨੂੰ ਸੱਦਣਾ ਹੋਵੇ, ਮੈਨੂੰ ਕਾਲ ਕਰ ਸਕਦੇ ਹੋ। ਉਸ ਤਰ੍ਹਾਂ ਕਿਸੇ ਵੀ ਤਰ੍ਹਾਂ ਦੀ ਮਦਦ ਕਰਨੀ ਹੋਵੇ ਤਾਂ ਵੀ ਮੈਨੂੰ ਕਾਲ ਕਰ ਸਕਦੇ ਹੋ।
ਬਿਲਕੁਲ ਪੰਜਾਬੀਓ, ਇੱਕ ਤੋਂ ਫਿਰ ਜਿਹੜੀ ਆ ਲੋੜ ਹੈਗੀ ਆ ਤੁਹਾਡੇ ਸਾਥ ਦੀ। ਇਹ ਵੀਡੀਓ ਨੂੰ ਜੇਕਰ ਤੁਸੀਂ ਵਾਇਰਲ ਕਰ ਦੋ ਤਾਂ ਜ਼ਰੂਰ ਐਸਾ ਕੋਈ ਪੰਜਾਬੀ ਭਰਾ ਹੋਏਗਾ ਜਿਹੜੇ ਵੀਰ ਦੀ ਮਦਦ ਕਰਨਾ ਚਾਹੇਗਾ। ਸੋ ਮੈਨੂੰ ਦਿਓ ਇਜਾਜ਼ਤ, scroll Punjab ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।